ਚਲਾ ਦਊਂਗਾ, ਆਪ ਸਭ ਉਸ ਨੂੰ ਸਰਵਣ ਕਰ ਸਕਦੇ ਹੋ। ਖੈਰ, ਆਪਾਂ ਆਪਣੀ ਸਾਖੀ ਸ਼ੁਰੂ ਕਰਦੇ ਹਾਂ। ਗੁਰੂ ਨਾਨਕ ਸਾਹਿਬ ਬਗ਼ਦਾਦ ਸ਼ਹਿਰ ਦੇ ਬਾਹਰ ਬੈਠੇ ਨੇ ਤੇ ਭਾਈ ਮਰਦਾਨਾ ਜੀ ਨੂੰ ਰਬਾਬ ਵਜਾਉਣ ਵਾਸਤੇ ਕਹਿੰਦੇ ਨੇ। ਭਾਈ ਮਰਦਾਨਾ ਜੀ ਰਬਾਬ ਦੀ ਤਾਰ ਛੇੜਦੇ ਨੇ ਤੇ ਗੁਰੂ ਨਾਨਕ ਸਾਹਿਬ ਆਸਾ ਦੀ ਵਾਰ ਦਾ ਕੀਰਤਨ ਆਰੰਭ ਕਰਦੇ ਨੇ। ਹੁਣ ਉਸ ਸਮੇਂ ਬਗ਼ਦਾਦ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਪਹੁੰਚਿਆ ਪੀਰ ਰਹਿੰਦਾ ਸੀ, ਜਿਸ ਨੂੰ ਪੀਰ ਦਸਤਗੀਰ ਕਹਿੰਦੇ ਸਨ। ਜਦੋਂ ਉਸ ਨੂੰ ਪਤਾ ਲੱਗਦਾ ਕਿ ਸ਼ਹਿਰ ਦੇ ਬਾਹਰ-ਬਾਹਰ ਦੋ ਲੋਕ ਬੈਠੇ ਨੇ ਜੋ ਸੰਗੀਤ ਵਜਾ ਰਹੇ ਨੇ, ਤਾਂ ਉਹ ਆਪਣੇ ਅੰਤਰ ਧਿਆਨ ਹੋ ਕੇ ਪਤਾ ਲਗਾਉਣ ਦੀ ਕੋਸ਼ਿਸ਼ ਕਰਦਾ ਕਿ ਇਹ ਦੋ ਲੋਕ ਕੌਣ ਨੇ। ਇੱਥੋਂ ਆਪਾਂ ਉਸ ਪੀਰ ਦੀ ਪਹੁੰਚ ਦਾ ਪਤਾ ਲਾ ਸਕਦੇ ਹਾਂ ਕਿ ਗੁਰੂ ਨਾਨਕ ਸਾਹਿਬ ਸ਼ਹਿਰ ਦੇ ਬਾਹਰ-ਬਾਹਰ ਬੈਠੇ ਨੇ ਤੇ ਪੀਰ ਸ਼ਹਿਰ ਦੇ ਅੰਦਰ ਬੈਠਾ, ਤੇ ਉਹਨੇ ਉੱਥੇ ਹੀ ਅੰਤਰ ਧਿਆਨ ਹੋ ਕੇ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਨੂੰ ਦੇਖ ਲਿਆ। ਅੰਤਰ ਧਿਆਨ ਹੋ ਕੇ ਵੇਖਣ ਤੋਂ ਬਾਅਦ ਪੀਰ ਦਸਤਗੀਰ ਆਪਣੇ ਮੁਰੀਦਾਂ ਨੂੰ ਬੁਲਾਉਂਦਾ ਹੈ ਤੇ ਕਹਿੰਦਾ ਹੈ ਕਿ ਸ਼ਹਿਰ ਦੇ ਉਸ ਪਾਸੇ ਦੋ ਲੋਕ ਬੈਠੇ ਨੇ ਜੋ ਸੰਗੀਤ ਵਜਾ ਰਹੇ ਨੇ, ਉਹਨਾਂ ਕੋਲ ਜਾਓ ਤੇ ਉਹਨਾਂ ਨੂੰ ਸਮਝਾ ਕੇ ਆਓ ਕਿ ਇੱਥੇ ਸੰਗੀਤ ਵਜਾਉਣਾ ਮਨ੍ਹਾ ਹੈ। ਉਸਦੇ ਮੁਰੀਦ ਜਦੋਂ ਗੁਰੂ ਨਾਨਕ ਸਾਹਿਬ ਕੋਲ ਜਾਂਦੇ ਹਨ ਤਾਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਂਦੇ ਹਨ ਤੇ ਵਾਪਸ ਆ ਕੇ ਪੀਰ ਦਸਤਗੀਰ ਨੂੰ ਦੱਸਦੇ ਹਨ ਕਿ ਉਸ ਦਾ ਨਾਮ ਗੁਰੂ ਨਾਨਕ ਹੈ, ਤੇ ਉਹ ਇੰਜ ਜਾਪਦਾ ਹੈ ਕਿ ਜਿਵੇਂ ਖੁਦ ਖੁਦਾ ਧਰਤੀ ਉੱਪਰ ਆ ਗਿਆ ਹੋਵੇ। ਆਪਣੇ ਮੁਰੀਦਾਂ ਦੇ ਕੋਲੋਂ ਇਹ ਗੱਲ ਸੁਣ ਕੇ ਪੀਰ ਦਸਤਗੀਰ ਬਹੁਤ ਗੁੱਸੇ 'ਚ ਆਉਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਉਸ ਦੀ ਤੁਲਨਾ ਖੁਦਾ ਨਾਲ ਕਰ ਰਹੇ ਹੋ ਜੋ ਹਜ਼ਰਤ ਮੁਹੰਮਦ ਸਾਹਿਬ ਦੇ ਬਿਲਕੁਲ ਉਲਟ ਬੋਲਦਾ, ਕਿਉਂਕਿ ਜਦੋਂ ਤੱਕ ਉਸਦੇ ਮੁਰੀਦ ਵਾਪਸ ਆਉਂਦੇ ਨੇ ਉਸਨੇ ਅੰਤਰ ਧਿਆਨ ਲਗਾ ਕੇ ਗੁਰੂ ਨਾਨਕ ਸਾਹਿਬ ਦੀ ਬਾਣੀ ਸੁਣੀ ਹੁੰਦੀ ਹੈ। ਤੇ ਗੁਰੂ ਨਾਨਕ ਸਾਹਿਬ ਆਸਾ ਦੀ ਵਾਰ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਦੇ ਨੇ, ਜਿਸ ਦੇ ਵਿੱਚ ਪੰਕਤੀ ਸੁਣਦਾ ਏ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਔੜਕ ਔੜਕ ਭਾਲ ਸਕੇ ਵੇਦ ਕਹਿਣ ਇੱਕ ਬਾਤ। ਇਹ ਪੰਕਤੀ ਸੁਣਨ ਤੋਂ ਬਾਅਦ ਹੀ ਪੀਰ ਦਸਤਗੀਰ ਆਪਣੇ ਮੁਰੀਦਾਂ ਨੂੰ ਕਹਿੰਦਾ ਹੈ ਕਿ ਤੁਸੀਂ ਉਸ ਦੀ ਤੁਲਨਾ ਖੁਦਾ ਨਾਲ ਕਰ ਰਹੇ ਹੋ, ਉਹ ਤਾਂ ਕਾਫਰ ਹੈ ਕਿਉਂਕਿ ਉਹ ਹਜ਼ਰਤ ਮੁਹੰਮਦ ਸਾਹਿਬ ਦੇ ਬਿਲਕੁਲ ਉਲਟ ਬੋਲ ਰਿਹਾ ਹੈ। ਪੀਰ ਦਸਤਗੀਰ ਆਪਣੇ ਮੁਰੀਦਾਂ ਨੂੰ ਕਹਿੰਦਾ ਹੈ ਕਿ ਹੱਥਾਂ ਦੇ ਵਿੱਚ ਇੱਟਾਂ ਰੋੜੇ ਚੁੱਕ ਲਓ ਤੇ ਚਲੋ ਉਸ ਕਾਫਰ ਕੋਲ ਚੱਲਦੇ ਹਾਂ ਤੇ ਜਾ ਕੇ ਉਸ ਨੂੰ ਇਸ ਦਾ ਮਤਲਬ ਪੁੱਛਦੇ ਹਾਂ। ਜੇਕਰ ਉਹ ਸਹੀ ਜਵਾਬ ਨਾ ਦੇ ਪਾਇਆ ਤਾਂ ਉੱਥੇ ਹੀ ਇੱਟਾਂ ਰੋੜੇ ਮਾਰ-ਮਾਰ ਕੇ ਉਸ ਨੂੰ ਫੌਤ ਕਰ ਦੇਵਾਂਗੇ, ਭਾਵ ਕਿ ਉਸ ਨੂੰ ਮਾਰ ਦੇਵਾਂਗੇ। ਪੀਰ ਦਸਤਗੀਰ ਆਪਣੇ ਮੁਰੀਦਾਂ ਨੂੰ ਨਾਲ ਲੈ ਕੇ ਜਦੋਂ ਗੁਰੂ ਨਾਨਕ ਸਾਹਿਬ ਕੋਲ ਪਹੁੰਚਦਾ ਹੈ ਤਾਂ ਉੱਥੇ ਜਾ ਕੇ ਗੁਰੂ ਨਾਨਕ ਸਾਹਿਬ ਨੂੰ ਦਬਕਾ ਮਾਰਦਾ ਹੈ, ਕਹਿੰਦਾ ਹੈ ਕਿ ਓਏ ਫਕੀਰਾ, ਤੂੰ ਕੀ ਅੱਤ ਚੁੱਕੀ ਹੋਈ ਹੈ, ਤੈਨੂੰ ਪਤਾ ਨਹੀਂ ਇੱਥੇ ਸੰਗੀਤ ਵਜਾਉਣ ਦੀ ਮਨਾਹੀ ਹੈ, ਚੱਲ ਇਸ ਰਬਾਬ ਨੂੰ ਬੰਦ ਕਰ। ਤਾਂ ਗੁਰੂ ਨਾਨਕ ਸਾਹਿਬ ਉੱਥੇ ਉਸ ਨੂੰ ਬੜਾ ਸਰਲ ਤੇ ਡੂੰਘਾ ਜਵਾਬ ਦਿੰਦੇ ਹਨ ਕਿ ਚੱਲ ਠੀਕ ਹੈ, ਇਹ ਸੰਗੀਤ ਹੈ, ਮੈਂ ਬੰਦ ਕਰ ਦਿੰਦਾ, ਇਹ ਰਬਾਬ ਹੈ, ਮੈਂ ਬੰਦ ਕਰ ਦਿੰਦਾ, ਪਰ ਜਿਹੜਾ ਸੰਗੀਤ ਕੁਦਰਤ ਗਾ ਰਹੀ ਹੈ ਉਸ ਨੂੰ ਕਿਵੇਂ ਬੰਦ ਕਰੇਗਾ? ਗੁਰੂ ਨਾਨਕ ਸਾਹਿਬ ਉਸ ਨੂੰ ਸਮਝਾਉਂਦੇ ਕਹਿੰਦੇ ਹਨ ਕਿ ਇਹਨਾਂ ਵਗਦੀਆਂ ਹੋਈਆਂ ਹਵਾਵਾਂ ਦੇ ਵਿੱਚ ਸੰਗੀਤ ਹੈ, ਇਹਨਾਂ ਵਹਿੰਦੇ ਹੋਏ ਪਾਣੀਆਂ ਦੇ ਵਿੱਚ ਸੰਗੀਤ ਹੈ, ਪੱਤਿਆਂ ਦੇ ਸ਼ੋਰ ਅੰਦਰ ਸੰਗੀਤ ਹੈ, ਇੱਥੋਂ ਤੱਕ ਕਿ ਆਪਣੇ ਹੱਥ ਦੀ ਨਬਜ਼ ਨੂੰ ਚੈੱਕ ਕਰਕੇ ਦੇਖ, ਇਹ ਵੀ ਇੱਕ ਸੁਰ ਇੱਕ ਤਾਲ ਦੇ ਵਿੱਚ ਚੱਲ ਰਹੀ ਹੈ। ਤੇਰੇ ਦਿਲ ਦੀ ਧੜਕਣ ਜੋ ਹੈ ਉਹ ਵੀ ਸੰਗੀਤ ਹੈ, ਜੇ ਤੇਰੇ ਸਾਹ ਆ ਰਹੇ ਨੇ ਉਹ ਵੀ ਇੱਕ ਸੁਰ ਦੇ ਵਿੱਚ ਆ ਰਹੇ ਨੇ, ਇੱਕ ਤਾਲ ਦੇ ਵਿੱਚ ਆ ਰਹੇ ਨੇ। ਤੂੰ ਦੱਸ ਇਹਨਾਂ ਨੂੰ ਕਿਵੇਂ ਬੰਦ ਕਰੇਂਗਾ? ਇਹ ਸਾਰੇ ਦਾ ਸਾਰਾ ਪਸਾਰਾ ਪਰਮਾਤਮਾ ਨੇ ਸੰਗੀਤਮਈ ਤਾਂ ਬਣਾਇਆ ਹੈ। ਹੁਣ ਜੇ ਤੇਰੇ ਦਿਲ ਦੀ ਧੜਕਣ ਤਾਲ ਤੋਂ ਬੇਤਾਲ ਹੋ ਜਾਵੇ, ਸੁਰ ਤੋਂ ਬੇਸੁਰ ਹੋ ਜਾਵੇ, ਤਾਂ ਦੇਖੀਂ ਤੂੰ ਬਿਮਾਰ ਨਹੀਂ ਹੋ ਜਾਵੇਂਗਾ? ਤੇ ਜੇਕਰ ਤੇਰੇ ਚੱਲਦੇ ਸਾਹਾਂ ਦਾ ਇਹ ਸੰਗੀਤ ਕਿਤੇ ਬੰਦ ਹੋ ਜਾਵੇ ਤਾਂ ਫਿਰ ਅੱਗੇ ਜੋ ਖੇਡ ਵਾਪਰਨੀ ਹੈ ਇਹਨੂੰ ਤੂੰ ਭਲੀ ਭਾਂਤ ਜਾਣਦਾ ਹੈ। ਤੇ ਦੱਸ ਫਿਰ ਕਿੱਥੋਂ ਕਿੱਥੋਂ ਸੰਗੀਤ ਬੰਦ ਕਰੇਂਗਾ ਤੂੰ? ਇੰਨਾ ਗਹਿਰਾ ਜਵਾਬ ਸੁਣ ਕੇ ਪੀਰ ਦਸਤਗੀਰ ਇੱਕ ਵਾਰ ਤਾਂ ਠਠੰਬਰ ਜਾਂਦਾ ਹੈ, ਪਰ ਫਿਰ ਗੁਰੂ ਨਾਨਕ ਸਾਹਿਬ ਨੂੰ ਸਵਾਲ ਕਰਦਾ ਹੈ ਕਿ ਤੁਸੀਂ ਹਜ਼ਰਤ ਮੁਹੰਮਦ ਸਾਹਿਬ ਦੇ ਉਲਟ ਬੋਲ ਰਹੇ ਹੋ, ਉਹਦਾ ਕੀ? ਹਜ਼ਰਤ ਮੁਹੰਮਦ ਸਾਹਿਬ ਨੇ ਕਿਹਾ ਹੈ ਕਿ ਸੱਤ ਆਕਾਸ਼ ਨੇ, ਸੱਤ ਪਤਾਲ ਨੇ, ਕੁੱਲ ਚੌਦਾਂ ਲੋਕ ਦੱਸੇ ਨੇ ਉਹਨਾਂ ਨੇ, ਤੇ ਤੁਸੀਂ ਕਹਿ ਰਹੇ ਹੋ ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਪਤਾਲ ਨੇ।
ਤੁਸੀਂ ਉਹਨਾਂ ਦੇ ਉਲਟ ਬੋਲ ਰਹੇ ਹੋ। ਤਾਂ ਗੁਰੂ ਨਾਨਕ ਸਾਹਿਬ ਇਸ ਦੇ ਜਵਾਬ ਵਿੱਚ ਬੋਲੇ ਕਿ ਪੀਰ ਜੀ, ਹਜ਼ਰਤ ਮੁਹੰਮਦ ਸਾਹਿਬ ਨੇ ਜੋ ਕਿਹਾ ਹੈ ਬਿਲਕੁਲ ਠੀਕ ਕਿਹਾ ਹੈ। ਗੁਰੂ ਨਾਨਕ ਸਾਹਿਬ ਦੇ ਮੂੰਹੋਂ ਇਹ ਜਵਾਬ ਸੁਣ ਕੇ ਉੱਥੇ ਖੜ੍ਹੇ ਸਾਰੇ ਲੋਕ ਇੱਕ ਵਾਰ ਤਾਂ ਸ਼ਾਂਤ ਹੋ ਜਾਂਦੇ ਨੇ ਤੇ ਉਹਨਾਂ ਦੇ ਹੱਥਾਂ ਵਿੱਚ ਫੜੇ ਹੋਏ ਵੱਟੇ ਵੀ ਛੁੱਟ ਜਾਂਦੇ ਨੇ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਹਜ਼ਰਤ ਮੁਹੰਮਦ ਸਾਹਿਬ ਨੇ ਜੋ ਕਿਹਾ ਹੈ ਉਹ ਬਿਲਕੁਲ ਸਹੀ ਕਿਹਾ ਹੈ, ਪਰ ਮੈਂ ਜੋ ਕਹਿ ਰਿਹਾ ਉਹ ਵੀ ਗਲਤ ਨਹੀਂ ਹੈ। ਕਿੱਦਾਂ ਕਿ ਉਹਨਾਂ ਨੂੰ ਚੌਦਾਂ ਲੋਕ ਦਿਖੇ ਨੇ, ਸੱਤ ਉੱਪਰ ਸੱਤ ਥੱਲੇ, ਉਹਨਾਂ ਨੂੰ ਚੌਦਾਂ ਦਿਖੇ ਨੇ, ਉਹਨਾਂ ਨੇ ਚੌਦਾਂ ਕਹਿਤੇ ਤੇ ਮੈਨੂੰ ਲੱਖਾਂ ਦਿਖ ਰਹੇ ਨੇ, ਮੈਂ ਲੱਖਾਂ ਕਹਿ ਰਿਹਾ, ਫਿਰ ਗਲਤ ਕੀ ਆ? ਪੀਰ ਦਸਤਗੀਰ ਗੁਰੂ ਨਾਨਕ ਸਾਹਿਬ ਨੂੰ ਚੈਲੰਜ ਕਰਦਾ ਹੈ, ਕਹਿੰਦਾ ਕਿ ਤੁਸੀਂ ਲੱਖਾਂ ਆਕਾਸ਼ ਲੱਖਾਂ ਪਤਾਲਾਂ ਦੀ ਗੱਲ ਤਾਂ ਕਰ ਰਹੇ ਹੋ, ਪਰ ਕੀ ਤੁਸੀਂ ਦਿਖਾ ਸਕਦੇ ਹੋ ਲੱਖਾਂ ਆਕਾਸ਼ ਤੇ ਪਤਾਲ? ਤਾਂ ਗੁਰੂ ਨਾਨਕ ਸਾਹਿਬ ਉਸ ਦੀ ਚੁਣੌਤੀ ਨੂੰ ਸਵੀਕਾਰ ਕਰਦੇ ਹੋਏ ਕਹਿੰਦੇ ਨੇ ਕਿ ਠੀਕ ਆ, ਤੁਸੀਂ ਆਪਣੇ ਮੁਰੀਦਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸਭ ਤੋਂ ਜ਼ਿਆਦਾ ਭਰੋਸੇਮੰਦ ਮੁਰੀਦ ਲੱਗਦਾ ਨਾ, ਉਸ ਨੂੰ ਇੱਥੇ ਸਾਹਮਣੇ ਲਿਆ ਕੇ ਬਿਠਾ ਦੇਵੋ, ਮੈਂ ਉਸ ਨੂੰ ਲੱਖਾਂ ਆਕਾਸ਼ ਤੇ ਲੱਖਾਂ ਪਤਾਲ ਦਿਖਾ ਦੂੰਗਾ। ਪੀਰ ਦਸਤਗੀਰ ਉੱਥੇ ਫਿਰ ਆਪਣੇ ਸਾਰੇ ਮੁਰੀਦਾਂ ਵੱਲ ਨਿਗਾਹ ਘੁਮਾ ਕੇ ਦੇਖਦਾ ਤੇ ਅਖੀਰ ਤੇ ਆ ਕੇ ਕਹਿੰਦਾ ਕਿ ਮੈਨੂੰ ਸਭ ਤੋਂ ਜ਼ਿਆਦਾ ਭਰੋਸਾ ਆਪਣੇ ਪੁੱਤਰ ਤੇ ਆ। ਹੁਣ ਜਦੋਂ ਇਹ ਮੈਂ ਸਾਖੀ ਪੜ੍ਹ ਰਿਹਾ ਸੀ ਨਾ, ਤਾਂ ਇੱਥੇ ਆ ਕੇ ਮੈਂ ਇੱਕ ਵਾਰ ਰੁਕ ਗਿਆ ਤੇ ਮੇਰੇ ਮਨ 'ਚ ਵਿਚਾਰ ਆਇਆ ਕਿ ਚਾਹੇ ਕੋਈ ਕਿੰਨਾ ਵੀ ਸੰਤ ਮਹਾਤਮਾ, ਕੋਈ ਡੇਰੇ ਦਾ ਮੁਖੀ ਹੋਵੇ, ਜੋ ਗੱਦੀ ਉੱਪਰ ਬੈਠਾ ਹੋਵੇ, ਉਸ ਨੂੰ ਹਮੇਸ਼ਾ ਭਰੋਸਾ ਆਪਣੇ ਪੁੱਤਰ ਉੱਪਰ ਹੀ ਹੁੰਦਾ ਏ। ਜਦੋਂ ਗੱਦੀ ਦੇਣ ਦਾ ਸਮਾਂ ਆਉਂਦਾ ਹੈ ਨਾ, ਤਾਂ ਗੱਦੀ ਹਮੇਸ਼ਾ ਆਪਣੇ ਪੁੱਤਰ ਨੂੰ ਹੀ ਦਿੰਦਾ। ਫਿਰ ਭਾਵੇਂ ਸੇਵਕ ਜਿਹੜੇ ਆ ਉਹ ਸਾਰੀ ਸਾਰੀ ਉਮਰ ਉਸਦੀ ਸੇਵਾ ਕਰਦੇ ਰਹਿਣ, ਪਰ ਗੱਦੀ ਦਾ ਹੱਕਦਾਰ ਉਸਦਾ ਪੁੱਤਰ ਹੀ ਹੁੰਦਾ, ਉਸਨੂੰ ਭਰੋਸਾ ਆਪਣੇ ਪੁੱਤਰ 'ਤੇ ਹੁੰਦਾ। ਤੇ ਇੱਕ ਸਾਡੇ ਬਾਬੇ ਨਾਨਕ ਦਾ ਘਰ ਆ, ਜਿਹਦੇ ਵਿੱਚ ਪੁੱਤਰਾਂ ਨਾਲੋਂ ਜ਼ਿਆਦਾ ਅਹਿਮੀਅਤ ਆਪਣੇ ਸੇਵਕ ਨੂੰ ਦਿੱਤੀ ਗਈ ਆ। ਗੁਰਤਾ ਗੱਦੀ ਸੇਵਕ ਨੂੰ ਦਿੱਤੀ ਗਈ ਆ ਪੁੱਤਰਾਂ ਦੀ ਥਾਂ ਤੇ, ਫਿਰ ਭਾਵੇਂ ਉਹ ਭਾਈ ਲਹਿਣਾ ਹੋਵੇ ਤੇ ਭਾਵੇਂ ਅਮਰੂ ਨਿਥਾਵਾਂ ਹੋਵੇ। ਖੈਰ, ਆਪਾਂ ਆਪਣੀ ਸਾਖੀ ਤੇ ਵਾਪਸ ਆਉਂਦੇ ਹਾਂ। ਪੀਰ ਦਸਤਗੀਰ ਵੀ ਹੁਣ ਇੱਥੇ ਉਹੀ ਕੰਮ ਕਰਦਾ ਆ। ਉਹ ਵੀ ਕਹਿੰਦਾ ਕਿ ਮੈਨੂੰ ਆਪਣੇ ਮੁਰੀਦਾਂ ਨਾਲੋਂ ਸਭ ਤੋਂ ਜ਼ਿਆਦਾ ਭਰੋਸਾ ਆਪਣੇ ਪੁੱਤਰ ਤੇ ਆ। ਉਸਦੇ ਪੁੱਤਰ ਨੂੰ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਬਿਠਾ ਦਿੱਤਾ ਜਾਂਦਾ ਤਾਂ ਗੁਰੂ ਨਾਨਕ ਸਾਹਿਬ ਉਸਦੇ ਪੁੱਤਰ ਨੂੰ ਕਹਿੰਦੇ ਨੇ ਕਿ ਪੁੱਤਰਾ, ਅੱਖਾਂ ਬੰਦ ਕਰ ਲੈ। ਪੀਰ ਦਸਤਗੀਰ ਦਾ ਜੋ ਪੁੱਤਰ ਏ ਉਹ ਵੀ ਕੋਈ ਆਮ ਨਹੀਂ ਆ, ਉਹ ਪੰਜ ਵਕਤ ਦਾ ਨਮਾਜ਼ੀ ਏ, ਮੌਲਵੀ ਏ। ਗੁਰੂ ਨਾਨਕ ਸਾਹਿਬ ਉਸ ਨੂੰ ਕਹਿੰਦੇ ਨੇ ਕਿ ਬੇਟਾ, ਸਾਹਮਣੇ ਬੈਠ ਜਾਓ ਤੇ ਅੱਖਾਂ ਬੰਦ ਕਰ ਲਓ, ਜੋ ਅਸੀਂ ਪੜ੍ਹਾਂਗੇ ਸਾਡੇ ਮਗਰ ਤੁਸੀਂ ਪੜ੍ਹਨਾ ਹੈ। ਗੁਰੂ ਨਾਨਕ ਸਾਹਿਬ ਫਿਰ ਉੱਥੇ ਪੜ੍ਹਦੇ ਨੇ ਏਕ ਓੰਕਾਰ ਸਤਨਾਮ। ਪੀਰ ਦਸਤਗੀਰ ਦਾ ਪੁੱਤਰ ਗੁਰੂ ਨਾਨਕ ਸਾਹਿਬ ਦੇ ਪਿੱਛੇ ਏਕ ਓੰਕਾਰ ਸਤਨਾਮ ਪੜ੍ਹਦਾ ਹੈ ਤੇ ਹੁਣ ਸਰੀਰ ਕਰਕੇ ਤਾਂ ਦੋਵੇਂ ਉੱਥੇ ਬੈਠੇ ਹੁੰਦੇ ਨੇ, ਪਰ ਸੁਰਤ ਕਰਕੇ ਗੁਰੂ ਨਾਨਕ ਸਾਹਿਬ ਪੀਰ ਦਸਤਗੀਰ ਦੇ ਪੁੱਤਰ ਨੂੰ ਲੈ ਕੇ ਖੰਡਾਂ ਬ੍ਰਹਮੰਡਾਂ ਦੀ ਯਾਤਰਾ ਕਰ ਰਹੇ ਹੁੰਦੇ ਨੇ। ਤੇ ਸਾਰੀ ਯਾਤਰਾ ਕਰਨ ਤੋਂ ਬਾਅਦ ਜਦੋਂ ਗੁਰੂ ਨਾਨਕ ਸਾਹਿਬ ਪੀਰ ਦਸਤਗੀਰ ਦੇ ਪੁੱਤਰ ਨੂੰ ਲੈ ਕੇ ਸੱਚਖੰਡ ਪਹੁੰਚਦੇ ਨੇ, ਗੁਰੂ ਨਾਨਕ ਸਾਹਿਬ ਪੀਰ ਦਸਤਗੀਰ ਦੇ ਪੁੱਤਰ ਨੂੰ ਕਹਿਣ ਲੱਗੇ ਕਿ ਪੁੱਤਰਾ, ਇਹ ਕਲਯੁੱਗ ਦਾ ਸਮਾਂ ਹੈ, ਅੱਜ ਦੇ ਸਮੇਂ 'ਚ ਸਕਾ ਪਿਓ ਵੀ ਆਪਣੇ ਪੁੱਤਰ ਤੇ ਯਕੀਨ ਨਹੀਂ ਕਰਦਾ, ਇਸ ਲਈ ਆਪਾਂ ਹੁਣ ਜੇ ਕਰਾਮਾਤ ਦਿਖਾਉਣੀ ਹੈ ਤਾਂ ਪੂਰੀ ਤਰ੍ਹਾਂ ਦਿਖਾਈਏ। ਹੁਣ ਜਦੋਂ ਆਪਾਂ ਇੱਥੋਂ ਜਾਵਾਂਗੇ ਤਾਂ ਆਪਾਂ ਇੱਥੋਂ ਦੀ ਕੋਈ ਵਸਤੂ ਨਾਲ ਲੈ ਕੇ ਜਾਈਏ, ਤਾਂ ਜੋ ਜਦੋਂ ਉਹ ਸਾਨੂੰ ਸਵਾਲ ਕਰਨ ਕਿ ਕੀ ਸਬੂਤ ਹੈ ਕਿ ਤੁਸੀਂ ਖੰਡਾਂ ਬ੍ਰਹਮੰਡਾਂ ਦੀ ਯਾਤਰਾ ਕਰਕੇ ਆਏ ਹੋ, ਤੇ ਆਪਾਂ ਉਹਨਾਂ ਨੂੰ ਵਿਖਾ ਸਕੀਏ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਪੁੱਤਰਾ, ਹੱਥ ਅੱਗੇ ਕਰ। ਜਦੋਂ ਪੀਰ ਦਸਤਗੀਰ ਦਾ ਪੁੱਤਰ ਹੱਥ ਅਗਾੜੀ ਕਰਦਾ ਏ ਤਾਂ ਗੁਰੂ ਨਾਨਕ ਸਾਹਿਬ ਇੱਕ ਬਾਟੇ ਅੰਦਰ ਦੇਗ ਪ੍ਰਗਟ ਕਰਕੇ ਉਸਦੇ ਹੱਥ ਉੱਪਰ ਰੱਖ ਦਿੰਦੇ ਹਨ। ਤੇ ਫਿਰ ਇਹ ਜਦੋਂ ਧਰਤੀ ਉੱਪਰ ਵਾਪਸ ਆਉਂਦੇ ਹਨ ਤਾਂ ਪੀਰ ਦਸਤਗੀਰ ਦਾ ਪੁੱਤਰ ਅੱਖਾਂ ਖੋਲ੍ਹਦੇ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਹੈ, ਲੱਖਾਂ ਹੀ ਪਤਾਲ, ਲੱਖਾਂ ਹੀ ਆਕਾਸ਼, ਜਿਸ ਦਾ ਕੋਈ ਅੰਤ ਨਹੀਂ। ਗੁਰੂ ਨਾਨਕ ਖੁਦ ਖੁਦਾ ਹੈ। ਜਿਹੜੀ ਦੇਗ ਬਾਟੇ ਅੰਦਰ ਪ੍ਰਗਟ ਕਰਕੇ ਗੁਰੂ ਨਾਨਕ ਸਾਹਿਬ ਸੱਚਖੰਡ ਤੋਂ ਲੈ ਕੇ ਆਏ ਸਨ, ਗੁਰੂ ਨਾਨਕ ਸਾਹਿਬ ਦੇ ਕਹਿਣ ਤੋਂ ਬਾਅਦ ਪੀਰ ਦਾ ਪੁੱਤਰ ਪੀਰ ਸਣੇ ਉਸਦੇ ਸਾਰੇ ਮੁਰੀਦਾਂ ਦੇ ਵਿੱਚੋਂ ਦੇਗ ਵਰਤਾਉਂਦਾ ਹੈ। ਉਸ ਦੇਗ ਨੂੰ ਛਕਣ ਤੋਂ ਬਾਅਦ ਪੀਰ ਸਣੇ ਉਸਦੇ ਸਾਰੇ ਮੁਰੀਦ ਬਹੁਤ ਆਨੰਦਿਤ ਹੁੰਦੇ ਹਨ ਤੇ peer dastgir ਗੁਰੂ ਨਾਨਕ ਸਾਹਿਬ ਨੂੰ ਪੁੱਛਣ ਲੱਗਦਾ ਹੈ ਕਿ ਇਹ ਵਸਤ ਕਭੀ ਚਖੀ ਨਹੀਂ, ਹੇ ਨਾਨਕ, ਇਹ ਕਿਸ ਲੋਕ ਕੀ ਹੈ? ਗੁਰੂ ਨਾਨਕ ਸਾਹਿਬ ਉਸ ਦੀ ਗੱਲ ਦਾ ਜਵਾਬ ਦਿੰਦੇ ਕਹਿੰਦੇ ਹਨ ਕਿ ਇਹ ਧੁਰ ਦਰਗਾਹ ਕੀ ਵਸਤ ਹੈ। ਗੁਰੂ ਨਾਨਕ ਸਾਹਿਬ ਨੇ ਬਾਟੇ ਅੰਦਰ ਜਿਹੜੀ ਉਹ ਦੇਗ ਪ੍ਰਗਟ ਕੀਤੀ ਸੀ, ਇਹ ਕੋਈ ਹੋਰ ਦੇਗ ਨਹੀਂ, ਸਗੋਂ ਉਹੀ ਆ ਜਿਸ ਨੂੰ ਅੱਜ ਅਸੀਂ ਕੜਾਹ ਪ੍ਰਸ਼ਾਦ ਦੇ ਨਾਮ ਨਾਲ ਜਾਣਦੇ ਹਾਂ। peer dastgir ਫੇਰ ਗੁਰੂ ਨਾਨਕ ਸਾਹਿਬ ਨੂੰ ਪੁੱਛਣ ਲੱਗਾ ਕਿ ਹੇ ਸੱਚਾ ਪਾਤਸ਼ਾਹ, ਜੇਕਰ ਇਹ ਵਸਤ ਦੁਬਾਰਾ ਬਣਾਉਣੀ ਹੋਵੇ ਤਾਂ ਗੁਰੂ ਨਾਨਕ ਸਾਹਿਬ ਨੇ ਫਿਰ ਉੱਥੇ ਉਸਦੇ ਕੋਲੋਂ ਖੰਡ, ਆਟਾ, ਘਿਓ ਮੰਗਾਇਆ ਤੇ ਇਸ ਤਰ੍ਹਾਂ ਬਗ਼ਦਾਦ ਦੀ ਧਰਤੀ ਉੱਪਰ ਪਹਿਲੀ ਵਾਰ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਗਈ ਤੇ ਵਰਤਾਈ ਗਈ। ਹੁਣ ਜੇ ਬਗ਼ਦਾਦ ਦੀ ਗੱਲ ਚੱਲ ਰਹੀ ਹੈ ਤਾਂ ਇੱਥੇ ਮੈਨੂੰ ਗੁਰੂ ਨਾਨਕ ਸਾਹਿਬ ਦੇ ਜੀਵਨ ਨਾਲ ਜੁੜੀ ਹੋਈ ਇੱਕ ਹੋਰ ਸਾਖੀ ਯਾਦ ਆਉਂਦੀ ਆ, ਜੋ ਬਗ਼ਦਾਦ ਵਿੱਚ ਹੀ ਹੋਈ ਸੀ। ਇਹ ਸਾਖੀ ਮੈਂ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਉਹਨਾਂ ਦੀ ਕਥਾ ਵਿੱਚ ਸਰਵਣ ਕੀਤੀ ਸੀ। ਉਹ ਸਾਖੀ ਕੀ ਸੀ, ਉਹਦੀ ਸਾਂਝ ਮੈਂ ਆਪ ਸਭ ਨਾਲ ਪਾਉਣਾ ਆ। ਕੀ ਹੁੰਦਾ ਕਿ ਜਦੋਂ ਗੁਰੂ ਨਾਨਕ ਸਾਹਿਬ ਹੁਣ ਬਗ਼ਦਾਦ ਵਿੱਚ ਰੁਕੇ ਨੇ ਤਾਂ ਉਹਨਾਂ ਦੇ ਕੋਲ ਇੱਕ ਪਾਗਲ ਔਰਤ ਆਉਂਦੀ ਆ, ਜੋ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਨੇ ਕਿ ਤੂੰ ਖੁਦਾ ਏ? ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਨਹੀਂ, ਮੈਂ ਖੁਦਾ ਨਹੀਂ ਆ, ਮੈਂ ਖੁਦਾ ਦਾ ਬੰਦਾ ਆ। ਤੇ ਉਹ ਮਾਈ ਫਿਰ ਗੁਰੂ ਨਾਨਕ ਸਾਹਿਬ ਨੂੰ ਪੁੱਛਦੀ ਆ ਕਿ ਤੂੰ ਖੁਦਾ ਏ ਨਾ? ਤਾਂ ਗੁਰੂ